ਲੈ ਭੈਣ ਕਾ ਤੋਂ ਫੋਟੋ ਖਿੱਚੀ ਜਾਂਦੀ ਤੂੰ? ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ,
ਉਹ ਨਹੀਂ ਨਹੀਂ ਮਹਾਰਾਜ ਜੀ, ਗਲ ਮੈਂ ਗਲਤੀ ਹੋ ਗਈ ਭਰਾਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ,
ਨਹੀਂ ਗੁਰੂ ਵੇਲਾ ਮੰਨਿਆ ਮੰਨਿਆ ਕਰ, ਮੰਨਿਆ ਕਰ, ਮੰਨਿਆ ਕਰ, ਚੱਲਿਆ ਮੈਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ। ਤੈਨੂੰ ਫਤਿਹ ਬੁਲਾਉਣ ਨੂੰ ਕਹਿ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ। ਆ ਜਾ ਫਿਰ ਫਤਿਹ ਕਰੀਏ ਕੰਮ। ਮਾਤਾ ਹੁਣ ਘਰੇ ਹੈਗਾ ਨੰਬਰ ਫੋਨ ਕੋਈ?
ਨਹੀਂ ਭਾਜੀ, ਮੇਰੇ ਕੋਲ ਕੋਈ ਨਹੀਂ ਹੈਗਾ।
ਫਿਰ ਜਾਂਦੇ ਵੇ ਲੈ ਚੱਲਦੇ ਆ ਮਾਤਾ ਨੂੰ ਤੇਰੀ ਨੂੰ ਆਸ਼ਰਮ।
ਕਿੱਥੇ? ਮਾਤਾ ਦੇ ਪਿੰਡ ਵਾ। ਆਸ਼ਰਮ ਨਹੀਂ, ਆਸ਼ਰਮ ਨਹੀਂ ਬਾ ਆਵੇ।
ਜਾਂਦੇ ਜਾਂਦੇ ਐ ਕਿਵੇਂ ਨਹੀਂ ਆਸ਼ਰਮ?
ਨਹੀਂ ਨਹੀਂ ਭਾਜੀ, ਮੈਂ ਗਲਤੀ ਹੋ ਗਈ। ਚਲੋ ਬਾਬਾ ਜੀ।
ਮੈਂ ਕਿਉਂ ਗਲਤੀ ਹੋ ਗਈ?
ਨਹੀਂ ਨਹੀਂ ਮਹਾਰਾਜ, ਗਾਂ ਤੋਂ ਨਹੀਂ।
ਸੰਗਤ ਨੂੰ ਤੁਸੀਂ ਉਹਨੇ ਜਲੂਸ ਕੱਢਿਆ ਪੰਜਾਬ ਦਾ,
ਨਹੀਂ ਨਹੀਂ, ਆ ਵੇਖ ਲਓ ਭਾਵੇਂ। ਨਹੀਂ ਨਹੀਂ ਮਹਾਰਾਜ, ਗਲਤੀ ਹੋ ਗਈ।
ਸਿੱਖਾਂ ਦਾ ਜਲੂਸ। ਪੂਰੀ ਦੁਨੀਆ 'ਚ ਲੋਕ ਆਉਂਦੇ ਨੇ ਉਰੇ, ਜਲੂਸ ਕੱਢਦੇ ਹੋ ਤੁਸੀਂ।
ਉਹ ਉਹ ਵੇਖੋ, ਉਹ ਵੀ ਡਿਆ ਹੀ ਆ। ਵੇਲਾ ਭਾਈ, ਗਲਤੀ ਹੋ ਗਈ ਮੇਰੇ ਕੋ, ਗਲਤੀ ਹੋ ਗਈ। ਚਲੋ ਜੀ, ਚਲੋ ਜਾਣ ਦਿਓ।
ਆ
ਮੈਂ ਨਹੀਂ ਇਸ ਤਰ੍ਹਾਂ ਭਰਾ ਜਾ ਸਕਦਾ, ਮੈਂ ਆਪਣੀ ਬੇਇੱਜ਼ਤੀ ਥੋੜੀ ਕਰਾਉਣੀ ਹੈ।
ਨਹੀਂ ਭਾਈ, ਵੇਲਾ ਵੇਲਾ ਗਲਤੀ ਹੋ ਗਈ, ਮੰਨਿਆ ਕਰ ਵੇਲਾ, ਮੁੜ ਕੇ ਨਹੀਂ ਹੋਣਾ। ਉਹ ਨਹੀਂ ਹੋਣਾ ਗੁਰੂਆ, ਨਹੀਂ ਹੋਣਾ।
ਚੁੱਪ ਕਰਕੇ ਬਹਿ ਜਾ, ਮੈਂ ਤੈਨੂੰ ਦੱਸ, ਇੱਧਰ ਬਹਿ ਜਾ।
ਚੱਲ ਬਾਬਾ ਮਿਹਰ ਕਰੇ ਭਾਜੀ, ਵੇਲਾ ਮਿਹਰ ਕਰੇ ਵੇਲਾ।
ਮੈਂ ਤੋਂ ਧੱਕਾ ਨਾ ਕਰਾਂ, ਚੁੱਪ ਕਰਕੇ ਬਹਿ ਜਾ।
ਉਹ ਭਰਾਵਾ ਮੈਨੂੰ ਮਾਫ ਕਰ ਦੇ ਵੇਲਾ, ਮੈਂ ਕਿਹੜਾ ਯਾਰ ਉਹ ਜਿਹਾ।
ਓ ਯਾਰ ਭੇਜੋ ਗੱਡੀ ਇੱਥੇ ਆ ਜਿੱਥੇ ਗਾ ਪਾਰਕਿੰਗ ਦੇ ਮੂਹਰੇ ਮਲਾ ਦੋ ਮੁਲਾਜ਼ਮ ਭੇਜ ਦਿਓ ਪਹਿਲਾਂ।
ਉਹ ਨਹੀਂ ਭਾਈ, ਮੇਰੇ ਕੋਲ ਗਲਤੀ ਭਰਾਵਾ, ਨਹੀਂ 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 ਭਾਈ, ਵੇਖ ਲਓ ਭਾਈ, ਵੇਲਾ ਹੋਣਾ ਬਾਅਦ ਚ ਨਹੀਂ ਹੋਣਾ ਭਾਈ, ਵੇਲਾ ਗਲਤੀ ਹੋ ਗਈ, ਵੇਲਾ ਨਹੀਂ ਹੋਣਾ ਗਾ। ਲੈ ਭਾਜੀ, ਤੂੰ ਮੇਰੀ ਜੈਕਟ ਪਾੜੀ।
ਐ ਤੂੰ ਧੱਕਾ ਕਰ ਲੇਗਾ?
ਉਹ ਯਾਰ ਵੇਲਾ ਮੰਨਿਆ ਹਾਂ, ਠੀਕ ਹੈ ਬੰਦਾ ਵਾ।
ਇੱਥੇ ਬਹਿ, ਚੁੱਪ ਕਰਕੇ ਬਹਿ ਜਾ ਫਿਰ, ਚੁੱਪ ਕਰਕੇ ਬਹਿ ਜਾ, ਉਰੇ ਖੜ ਜਾ, ਬਹਿ ਜਾ, ਚੁੱਪ ਕਰਕੇ ਬਹਿ ਜਾ, ਚੁੱਪ ਕਰਕੇ ਬਹਿ ਜਾ ਫਿਰ।
ਨਹੀਂ ਮੈਂ ਨਹੀਂ ਕੁਛ ਕਰਦਾ, ਮੈਂ ਨਹੀਂ ਭਰਾ, ਗਾਂਹ ਤੋਂ ਨਹੀਂ ਆਉਣਾ। ਮਹਾਰਾਜ ਮੇਰਾ ਕਰੇ ਸਾਡੀ ਚਾਬੀ ਆਲੇ।
ਮੈਂ ਤਲਾਸ਼ੀ ਕਰਨੀ ਆ ਜੇ ਪਹਿਲਾਂ ਕੱਢ।
ਕਰ ਲੋ, ਕਰ ਲੋ, ਕਰ ਲੋ, ਕਰ ਲੋ, ਕਰ ਲੋ।
ਨਹੀਂ ਤੂੰ ਕਿਰਤ ਨਹੀਂ ਕਰ ਸਕਦਾ, ਮਿਹਨਤ ਨਹੀਂ ਕਰ ਸਕਦਾ?
ਨਹੀਂ ਗ- ਭਾਈ ਵੇਲਾ ਗਲਤੀ ਹੋ ਗਈ।
ਆ ਜਿਹੜੇ ਮੰਗਦਾ ਇਹਦਾ ਸਮਾਨ ਲੈ ਕੇ ਵੇਚ ਲਾ ਕੁਛ ਉਰੇ।
ਚਲੋ ਠੀਕ ਆ, ਮੈਂ ਕਰ ਲੂੰਗਾ।
ਠੀਕ ਆ। ਉਰੇ ਕਿੱਥੋਂ ਕਿੱਥੋਂ ਲੋਕ ਆਉਂਦੇ ਨੇ ਇਹ ਦੱਸ, ਕਿੱਥੋਂ ਕਿੱਥੋਂ ਦੁਨੀਆ ਆਉਂਦੀ
ਹੈਂ? ਨਹੀਂ ਮੈਨੂੰ ਨਹੀਂ ਪਤਾ ਭਾਜੀ, ਐਵੇਂ ਤੈਨੂੰ ਕਹਾਂ ਝੂਠ ਨਹੀਂ ਮਾਰਨਾ।
ਮੱਥਾ ਟੇਕਣ, ਕਿੱਥੋਂ ਕਿੱਥੋਂ ਦੁਨੀਆ ਆਉਂਦੀ ਆ ਉਰੇ?
ਆਹ
ਕੱਟ ਨਾ ਕਰੋ ਜੀ, ਕੱਟ ਨਾ ਕਰੋ, ਬੇਨਤੀ ਆ ਜੀ। ਤੈਨੂੰ ਪਤਾ ਵੀ ਪੂਰੀ ਦੁਨੀਆ 'ਚੋਂ ਲੋਕ ਮੱਥਾ ਟੇਕਣ ਆਉਂਦੇ ਨੇ ਦਰਬਾਰ ਸਾਹਿਬ, ਫਿਰ ਤੂੰ ਕੀ ਤਸਵੀਰ ਪੇਸ਼ ਕਰ ਰਿਹਾ ਵੀ ਮੰਗਤੇ ਨੇ ਪੰਜਾਬੀ?
ਆ ਆਉਂਦੇ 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 ਆਉਂਦੇ।
ਇਹ ਦਿਖਾਉਣਾ ਚਾਹੁੰਦਾ ਦੁਨੀਆ ਨੂੰ?
ਚਲੋ ਠੀਕ, ਨਹੀਂ ਨਹੀਂ ਠੀਕ ਆ ਭਾਜੀ, ਹੁਣ ਮੈਂ ਪਕਾਨੇ ਪਕੋਨੇ ਪਕਾਨੇ ਵੇਚ ਲਿਆ, ਪਕਾਨੇ ਵੇਚ ਲਿਆ ਕਰੂੰ।
ਆ ਬਾਹਰਲਿਆਂ ਨੂੰ ਜਿਹੜੇ ਯੂਪੀ ਬਿਹਾਰ ਦੇ ਨੇ ਕਤਨੇ ਤੈਨੂੰ ਸਵੇਰੇ ਹੀ ਦਵਾ ਦੇਣਾ। ਪਰ ਗੱਲ ਇਹ ਆ ਵੀ ਮੇਰੀ ਜ਼ਿੰਮੇਵਾਰੀ ਵੀ ਆ, ਕੱਲ ਨੂੰ ਮੈਂ ਮਾਫੀਆਂ ਮੰਗਦਾ ਫਿਰਾਂ ਲੋਕਾਂ ਮੂਹਰੇ ਵੀ ਭਾਈ ਵੇਚਤਾ ਉਹਨੇ ਹਨਾ।
ਠੀਕ ਆ। ਹਾਂਜੀ ਹਾਂਜੀ।
ਗਏ ਹੋਏ ਜੇ ਕਿਤੇ ਆਂਦਾ ਸਵੇਰੇ ਸਵੇਰੇ ਨਾ ਸਾਡੀ ਦੁਕਾਨ ਖੁੱਲਦੀ ਆ।
ਵੀ ਹੁਣ ਭੀਖ ਭੁੱਖ ਜਾਂ ਮੰਗਦਾ ਤਾਂ ਨਹੀਂ ਦਿਖਿਆ?
ਹਾਂਜੀ ਹਾਂਜੀ, ਨਹੀਂ ਨਹੀਂ, ਹੁਣ ਨਹੀਂ ਆ। ਇੱਕ ਬਾਬਾ ਜੀ ਇੱਥੇ ਨਾ ਖੁਸਰੇ ਬਹੁਤ ਆਂਦੇ ਆ, ਬਾਬੇ ਬਹੁਤ ਆਂਦੇ।
ਬਹੁਤ ਜ਼ਿਆਦਾ ਜੀ, ਅੱਠ ਜਾਣੇ ਹੋਣਗੇ।
ਉਹ
ਫਿਰ ਵੇਖੋ, ਇਹ ਨਹੀਂ ਉਹਨੇ ਕਹਿਣਾ ਤੁਹਾਡੀ ਤੁਸੀਂ ਨਾ ਤੁਹਾਡੀ ਜੋੜੀ ਸਲਾਮਤ ਰਵੇ। ਉਹ ਕਹਿੰਦੀ ਮੇਰੀ ਅਹ, ਭੈਣ ਭਰਾ ਅਸੀਂ, ਕੋਈ ਮਾਂ ਪੁੱਤ ਆ, ਉਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ।
ਭੈਣ ਭਰਾ ਹੁੰਦੇ ਨੇ। ਹਾਂ,
ਲੈ ਭੈਣ ਕਾਹਤੋਂ ਫੋਟੋ ਖਿੱਚੀ ਜਾਂਦੀ ਤੂੰ ਫਿਰ?
ਉਹ ਉਹ ਉੱਥੇ ਉਹ ਹਲੇ ਵੀ ਬੈਠਾ।
ਕਿਹੜਾ
ਉਹ ਉਦਣ ਵਾਲਾ ਜਿਹਨੇ ਸਮਾਨ ਦਵਾਇਆ ਸੀ।
ਉਹੀ ਆ।
ਸ਼ਕਲ ਦੇਖ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ,
ਉਹ ਨਹੀਂ ਨਹੀਂ ਮਹਾਰਾਜ ਜੀ, ਗਲ ਮੈਂ ਗਲਤੀ ਹੋ ਗਈ ਭਰਾਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ,
ਨਹੀਂ ਗੁਰੂ ਵੇਲਾ ਮੰਨਿਆ ਮੰਨਿਆ ਕਰ, ਮੰਨਿਆ ਕਰ, ਮੰਨਿਆ ਕਰ, ਚੱਲਿਆ ਮੈਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ। ਤੈਨੂੰ ਫਤਿਹ ਬੁਲਾਉਣ ਨੂੰ ਕਹਿ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ। ਆ ਜਾ ਫਿਰ ਫਤਿਹ ਕਰੀਏ ਕੰਮ। ਕੀ ਨਾਮ ਆ ਤੇਰਾ? ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਆਰਾਮ ਨਾਲ ਬਹਿ ਜਾ। ਹਾਂ, ਬੈਠ ਬੈਠ। ਕੀ ਨਾਮ ਆ ਤੇਰਾ?
ਪ੍ਰਸ਼ਾਦ ਮੇਰੇ ਕੋਲ ਨਾ, ਮੈਂ ਤਦ ਕਹਿਣ ਡਿਆ।
ਨਾਮ ਕੀ ਆ ਤੇਰਾ?
ਹਾਂਜੀ,
ਨਾਮ ਕੀ ਆ? ਤੈਨੂੰ ਮਾਈਕ ਫੜਨ ਨੂੰ ਨਹੀਂ ਗਿਆ। ਨਾਮ ਕੀ ਆ ਤੇਰਾ?
ਗੁਰਪ੍ਰੀਤ, ਹਰਪ੍ਰੀਤ।
ਹੈਂ? ਕਿੱਥੇ ਦਾ ਰਹਿਣ ਵਾਲਾ?
ਤੇ ਵਿਆਹ ਦਾ
ਬਿਆਸ ਦਾ। ਘਰੇ ਕੌਣ ਕੌਣ ਆ?
ਮਾਤਾ ਹੀ ਹੈ।
ਹੋਰ
ਵਾਹ।
ਗੁਜ਼ਾਰਾ ਹੈ ਨਹੀਂ? ਮਤਲਬ ਕੋਈ ਕਮਾਈ ਦਾ ਗੁਜ਼ਾਰਾ ਹੈ ਨਹੀਂ?
ਨਹੀਂ ਭਾਜੀ, ਨਹੀਂ, ਮੈਨੂੰ ਬੈਟਰੀ ਵਾਲੀ ਰੇਹੜੀ ਚਾਹੀਦੀ ਹੈ।
ਬੈਟਰੀ ਵਾਲੀ ਅਸੀਂ ਤੇਰੇ ਤੋਂ ਕਿਰਤ ਥੋੜੀ ਕਰਾਉਣੀ ਆ, ਤੂੰ ਕਰ ਹੀ ਨਹੀਂ ਸਕਦਾ ਕਿਰਤ, ਤੇਰਾ ਹੈ ਨਹੀਂ ਗੁਜ਼ਾਰਾ।
ਹੂੰ ਹੂੰ
ਚੱਲ। ਮਾਤਾ ਹੁਣ ਘਰੇ ਹੈਗਾ ਨੰਬਰ ਫੋਨ ਕੋਈ?
ਨਹੀਂ ਭਾਜੀ, ਮੇਰੇ ਕੋਲ ਕੋਈ ਨਹੀਂ ਹੈਗਾ।
ਫਿਰ ਮਾ- ਅਹ ਚੱਲ ਜਾਂਦੇ ਵੇ ਲੈ ਚੱਲਦੇ ਆ ਮਾਤਾ ਨੂੰ ਤੇਰੀ ਨੂੰ ਆਸ਼ਰਮ।
ਕਿੱਥੇ? ਮਾਤਾ ਦੇ ਪਿੰਡ ਵਾ। ਆਸ਼ਰਮ ਨਹੀਂ, ਆਸ਼ਰਮ ਨਹੀਂ ਬਾ ਆਵੇ।
ਜਾਂਦੇ ਜਾਂਦੇ ਐ ਕਿਵੇਂ ਨਹੀਂ ਆਸ਼ਰਮ?
ਨਹੀਂ ਨਹੀਂ ਭਾਜੀ, ਮੈਂ ਗਲਤੀ ਹੋ ਗਈ। ਚਲੋ ਬਾਬਾ ਜੀ।
ਮੈਂ ਕਿਉਂ ਗਲਤੀ ਹੋ ਗਈ?
ਨਹੀਂ ਨਹੀਂ ਮਹਾਰਾਜ, ਗਾਂ ਤੋਂ ਨਹੀਂ।
ਸੰਗਤ ਨੂੰ ਤੁਸੀਂ ਉਹਨੇ ਜਲੂਸ ਕੱਢਿਆ ਪੰਜਾਬ ਦਾ,
ਨਹੀਂ ਨਹੀਂ, ਆਵੇ ਲੋ ਭਾਵੇਂ। ਨਹੀਂ ਨਹੀਂ ਮਹਾਰਾਜ, ਗਲਤੀ ਹੋ ਗਈ।
ਸਿੱਖਾਂ ਦਾ ਜਲੂਸ, ਪੂਰੀ ਦੁਨੀਆ 'ਚ ਲੋਕ ਆਉਂਦੇ ਨੇ ਉਰੇ, ਜਲੂਸ ਕੱਢਦੇ ਹੋ ਤੁਸੀਂ।
ਉਹ ਉਹ ਵੇਖੋ ਵੀ ਡਿਆ ਹੀ ਆ ਮਹਾਰਾਜ, ਮੈਂ ਪਹਿਲੀ ਵਾਰ, ਚਲ ਗਲਤੀ ਹੋ ਗਈ।
ਉਹ ਵੀ ਕਰਦੇ ਆ। ਤੂੰ ਪੰਜਾਬੀ ਆ ਪਹਿਲਾਂ ਤੈਨੂੰ ਤਾਂ ਫੜਿਆ, ਉਹ ਬਾਹਰਲਾ ਉਹਨੂੰ ਬਾਅਦ 'ਚ ਫੜਾਂਗੇ, ਪਹਿਲਾਂ ਤੁਹਾਨੂੰ ਸ਼ਰਮ ਚਾਹੀਦੀ।
ਚਲੋ ਭਾਈ, ਗਲਤੀ ਗਲਤੀ ਹੋ, ਚਲੋ ਗਲਤੀ ਹੋ ਗਈ।
ਬੰਦਿਆਂ ਚੁੱਪ ਕਰਕੇ ਬੈਠਾ ਰਹਿ।
ਨਹੀਂ ਭਾਈ, ਗਲਤੀ ਹੋ ਗਈ। ਚਲੋ ਭਾਈ ਚੱਲੀਏ।
ਆਇਆ ਇੱਧਰ ਗੱਡੀ ਭੇਜ। ਕਿੱਧਰ ਨੂੰ ਜਾਣਾ ਬਾਬਾ?
ਉਹ ਨਹੀਂ ਭਾਈ, ਵੇਲਾ ਜਾਣ ਦੋ, ਜਾਣ ਦੋ ਭਾਈ, ਵੇਲਾ ਗਲਤੀ ਹੋ।
ਨਹੀਂ, ਨਹੀਂ ਬਾਬਾ ਐ ਚੱਲ ਜਾਏਗਾ ਫਿਰ ਤੂੰ?
ਉਹ ਭਾਜੀ ਗਲਤੀ ਹੋ ਗਈ, ਪ੍ਰਸ਼ਾਦ ਵਾ, ਵੇਲਾ ਪ੍ਰਸ਼ਾਦ।
ਐ ਚੱਲ ਜਾ, ਜਾ ਚੱਲ, ਦੇਖਦੇ ਆ।
ਚਲੋ।
ਚੱਲ ਚੱਲ ਨਿਕਲ, ਕਿੱਥੇ ਨੂੰ ਜਾਣਾ ਦੇਖਦਾ ਮੈਂ।
ਨਹੀਂ ਵੇਲਾ, ਨਹੀਂ ਨਹੀਂ ਵੇਲਾ ਭਾਈ, ਗਲਤੀ ਹੋ ਗਈ ਮੇਰੇ ਕੋ, ਗਲਤੀ ਹੋ ਗਈ। ਚਲੋ ਜੀ, ਚਲੋ ਜਾਣ ਦੋ।
ਆਏ
ਮੈਂ ਨਹੀਂ ਤੇਰਾ ਭਰਾ ਜਾ ਸਕਦਾ, ਮੈਂ ਆਪਣੀ ਬੇਇੱਜ਼ਤੀ ਥੋੜੀ ਕਰਾਉਣੀ ਹੈ।
ਨਹੀਂ ਭਾਈ, ਵੇਲਾ ਵੇਲਾ ਗਲਤੀ ਹੋ ਗਈ, ਮੰਨਿਆ ਕਰ ਵੇਲਾ, ਮੁੜ ਕੇ ਨਹੀਂ ਹੋਣਾ। ਉਹ ਨਹੀਂ ਹੋਣਾ ਗੁਰੂਆ, ਨਹੀਂ ਹੋਣਾ।
ਚੁੱਪ ਕਰਕੇ ਬਹਿ ਜਾ, ਮੈਂ ਤੈਨੂੰ ਦੱਸ, ਇੱਧਰ ਬਹਿ ਜਾ।
ਚੱਲ ਬਾਬਾ ਮਿਹਰ ਕਰੇ ਭਾਜੀ, ਵੇਲਾ ਮਿਹਰ ਕਰੇ ਵੇਲਾ।
ਓਏ ਹੈਲੋ, ਮੈਂ ਤੋਂ ਧੱਕਾ ਨਾ ਕਰਾਂ, ਚੁੱਪ ਕਰਕੇ ਬਹਿ ਜਾ।
ਉਹ ਭਰਾਵਾ ਮੈਨੂੰ ਮਾਫ ਕਰ ਦੇ ਵੇਲਾ, ਮੈਂ ਕਿਹੜਾ ਯਾਰ ਉਹ ਜਿਹਾ।
ਓ ਯਾਰ ਭੇਜਿਆ ਗੱਡੀ ਇੱਥੇ ਆ ਜਿੱਥੇ ਗਾ ਪਾਰਕਿੰਗ ਦੇ ਮੂਹਰੇ ਮਲਾ ਦੋ ਮੁਲਾਜ਼ਮ ਭੇਜ ਦੇ ਪਹਿਲਾਂ।
ਉਹ ਨਹੀਂ ਭਾਈ, ਮੇਰੇ ਕੋਲ ਗਲਤੀ ਭਰਾਵਾ। ਨਹੀਂ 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 ਭਾਈ, ਵੇਖ ਲਓ ਭਾਈ, ਵੇਲਾ ਗਲਤੀ ਹੋ ਭਾਈ, ਮੈਂ ਨਹੀਂ ਹੋਣਾ, ਬਾਅਦ ਚ ਨਹੀਂ ਹੋਣਾ ਭਾਈ, ਵੇਲਾ ਗਲਤੀ ਹੋ ਗਈ, ਵੇਲਾ ਨਹੀਂ ਹੋਣਾ।
ਓਏ ਇੱਧਰ ਬੈਠ,
ਗਾ ਲੈ ਭਾਜੀ, ਤੂੰ ਮੇਰੀ ਜੈਕਟ ਪਾੜੀ।
ਐ ਤੂੰ ਧੱਕਾ ਕਰ ਲੇਗਾ?
ਉਹ ਯਾਰ ਵੇਲਾ ਮੰਨਿਆ ਹਾਂ, ਠੀਕ ਹੈ ਬੰਦਾ ਵਾ।
ਇੱਧਰ ਬਹਿ, ਚੁੱਪ ਕਰਕੇ ਬਹਿ ਜਾ ਫਿਰ, ਚੁੱਪ ਕਰਕੇ ਬਹਿ ਜਾ, ਉਰੇ ਖੜ ਜਾ, ਬਹਿ ਜਾ, ਚੁੱਪ ਕਰਕੇ ਬਹਿ ਜਾ, ਚੁੱਪ ਕਰਕੇ ਬਹਿ ਜਾ ਫਿਰ, ਚੁੱਪ ਕਰਕੇ ਬਹਿ ਜਾ ਫਿਰ, ਧੱਕਾ ਚੁੱਪ ਕਰ ਜਾ।
ਨਹੀਂ ਮੈਂ ਨਹੀਂ ਕੁਛ ਕਰਦਾ, ਮੈਂ ਨਹੀਂ ਭਰਾ, ਗਾਂਹ ਤੋਂ ਨਹੀਂ ਆਉਣਾ, ਨਹੀਂ ਆਉਣਾ ਗਾਂਹ ਤੋਂ। ਉਹ ਨਹੀਂ ਆਉਣਾ ਭਰਾ।
ਕੱਢ ਕਿੰਨੇ ਕੁ ਸੰਗਤ ਨੂੰ ਠੱਗਿਆ ਅੱਜ,
ਆ ਵੇਲਾ।
ਉਹ ਜਲੂਸ ਕੱਢਿਆ ਪੰਜਾਬ ਦਾ ਲੋਕਾਂ ਮੂਹਰੇ, ਪੂਰੀ ਦੁਨੀਆ 'ਚ ਸੰਗਤ ਆਉਂਦੀ ਆ ਉਰੇ।
ਚਲੋ ਭਾਈ, ਆ ਲੋ, ਆ ਲੋ ਭਾਈ, ਮਹਾਰਾਜ ਮੇਰਾ ਕਰੇ ਸਾਡੀ ਚਾਬੀ।
ਮੈਂ ਤਲਾਸ਼ੀ ਕਰਨੀ ਆ ਜੇ ਪਹਿਲਾਂ ਕੱਢ।
ਆਲੇ ਕਰ ਲਾ, ਕਰ ਲੋ, ਕਰ ਲੋ, ਕਰ ਲੋ, ਕਰ ਲੋ।
ਨਹੀਂ ਤੂੰ ਕਿਰਤ ਨਹੀਂ ਕਰ ਸਕਦਾ, ਮਿਹਨਤ ਨਹੀਂ ਕਰ ਸਕਦਾ।
ਨਹੀਂ ਗ- ਭਾਈ ਵੇਲਾ ਗਲਤੀ ਹੋ ਗਈ।
ਆ ਜਿਹੜੇ ਮੰਗਦਾ ਇਹਦਾ ਸਮਾਨ ਲੈ ਕੇ ਵੇਚ ਲਾ ਕੁਛ ਉਰੇ।
ਚਲੋ ਠੀਕ ਆ, ਮੈਂ ਕਰ ਲੂੰਗਾ। ਇਹ ਖਾਣ ਲਈ ਦਿੱਤਾ ਏ ਸੰਗਤਾਂ ਨੇ, ਤੁਹਾਨੂੰ ਦੱਸ ਦਿੰਦਾ।
ਕੱਢ ਲੈ, ਕੱਢ ਲੈ, ਕੱਢ ਲੈ, ਕੋਈ ਨੀ।
ਉੱਪਰ ਦੀ ਤੂੰ ਅਹ, ਜਨਾਨੀਆਂ ਨੂੰ ਧਮਕਾਉਣਾ ਹੈ ਵੀ ਵੀਡੀਓ ਨਾ ਬਣਾਓ ਮੇਰੀ ਹੈ।
ਨਹੀਂ ਨਹੀਂ, ਮੈਂ ਨਹੀਂ ਕਿਹਾ ਭਾਈ ਏਦਾਂ, ਮੈਂ ਭੈਣ ਵੀਡੀਓ ਨਾ ਬਣਾਈ।
ਸਾਡਾ ਟੀਮ ਮੈਂਬਰ ਤੇਰੇ ਕਰਕੇ ਗਿਆ ਰੇਕੀ ਪਹਿਲਾਂ ਉਰੇ।
ਉਹ ਭਾਜੀ ਨਹੀਂ ਹੈਗਾ ਭਾਜੀ, ਮੰਨਿਆ ਕਰ, ਵੇਲਾ ਮੇਰਾ ਭਰਾ ਨਹੀਂ ਆ।
ਨਹੀਂ ਤੇ ਉਰੇ ਐ ਆਪ ਚੁੱਪ ਕਰ ਜਾ। ਉਰੇ ਕਿੱਥੋਂ ਕਿੱਥੋਂ ਲੋਕ ਆਉਂਦੇ ਨੇ ਐ ਦੱਸ, ਕਿੱਥੋਂ ਕਿੱਥੋਂ ਦੁਨੀਆ ਆਉਂਦੀ
ਹੈਂ? ਨਹੀਂ, ਮੈਨੂੰ ਨਹੀਂ ਪਤਾ ਭਾਜੀ, ਐਵੇਂ ਤੈਨੂੰ ਕਹਾਂ ਝੂਠ ਨਹੀਂ ਮਾਰਨਾ।
ਮੱਥਾ ਟੇਕਣ, ਕਿੱਥੋਂ ਕਿੱਥੋਂ ਦੁਨੀਆ ਆਉਂਦੀ ਆ ਉਰੇ?
ਹਾਂ,
ਇਕੱਠ ਨਾ ਕਰੋ ਜੀ, ਇਕੱਠ ਨਾ ਕਰੋ, ਬੇਨਤੀ ਆ ਜੀ, ਬੇਨਤੀ।
ਚੱਲ ਭਾਈ ਵੇਲਾ ਇਹੋ ਕੋਈ ਆ, ਮੈਂ ਦਰਬਾਰ ਸਾਹਿਬ ਦੀ ਸਹੁੰ ਖਾਨਾ।
ਕਿੱਥੋਂ ਕਿੱਥੋਂ ਦੁਨੀਆ ਆਉਂਦੀ ਆ ਉਰੇ ਮੱਥਾ ਟੇਕ ਮੱਥਾ ਟੇਕਣ ਕਿੱਥੋਂ ਕਿੱਥੋਂ ਆਉਂਦੀ ਆ?
ਹੈਂ? ਪਤਾ ਨਹੀਂ ਭਾਜੀ ਮੈਨੂੰ, ਐਵੇਂ ਕਵਾਂ ਤੁਹਾਨੂੰ।
ਨਹੀਂ, ਅਹ, ਬਾਹਰਲੇ ਗੋਰੇ ਵੀ ਆਉਂਦੇ ਨੇ।
ਨਹੀਂ, ਮੈਨੂੰ ਨਹੀਂ ਪਤਾ, ਐਵੇਂ ਤੁਹਾਨੂੰ ਮੈਂ ਕਵਾਂ, ਮੈਂ ਪਹਿਲੀ ਵਾਰ ਆਇਆ, ਪਹਿਲੀ ਵਾਰੀ ਆਇਆ
ਨਹੀਂ, ਤੂੰ ਅੰਨਾ ਗਾ, ਤੈਨੂੰ ਦੀਂਦਾ ਨਹੀਂ? ਤੈਨੂੰ ਅੰਨਾ ਗਾ ਤੂੰ, ਅੱਖਾਂ ਨਹੀਂ ਹੈਗੀਆਂ ਤੇਰੇ?
ਭਾਜੀ, ਮੈਂ ਪਹਿਲੀ ਵਾਰ ਆਇਆ, ਤੁਹਾਨੂੰ ਮੈਂ ਦੱਸਣ ਤੇ ਡਿਆ ਵਾਂ ਸਾਰਾ ਕੁਝ ਤੁਹਾਨੂੰ ਮੈਂ।
ਕ- ਪਰ ਹੱਥ ਛੱਡ ਦੇ ਮੇਰਾ, ਤੇ ਹੱਥ ਫੜ ਲੈ ਦੇਖ ਲਈ, ਪਰ ਜਾਣਦਾ ਰਿਹਾ, ਏਦਾਂ ਨੂੰ ਹੋ ਜਾ।
ਉਹ ਭਾਜੀ ਇਹ ਮੈਂ ਤੈਨੂੰ ਮੈਂ ਦੱਸਦਾ ਕਾਗਜ਼ ਪੱਤਰ ਵਾ ਭਾਈ, ਮੈਂ ਉਹ ਕਾਗਜ਼ ਪੱਤਰ ਮੈਂ ਤੁਹਾਨੂੰ ਕੱਢ ਕੇ ਵਿਖਾ, ਮੈਂ ਆਪ ਵਿਖਾ ਦਿੰਦਾ ਵਾਂ।
ਪਰ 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 ਫੇਰ ਔਖਾ ਐ ਹੱਥ ਛੱਡਣਾ ਛੱਡ।
ਉਹ ਗੁਰੂ, ਮੈਂ ਆਪ ਵਿਖਾ ਦਿੰਦਾ ਵਾਂ।
ਨਹੀਂ ਨਹੀਂ, ਜੇ ਤੂੰ ਸੱਚਾ ਹੈ ਤਾਂ ਵਿਖਾ ਦੇ ਫਿਰ ਉਹਨਾਂ ਨੂੰ।
ਆਹੋ ਵਿਖਾਏ, ਵੇਖ ਲਾ ਗੁਰੂ।
ਜੇ ਤੂੰ ਸੱਚਾ ਹੈ ਤਾਂ ਵਿਖਾ ਦੇ ਉਹਨਾਂ ਨੂੰ।
ਆਹੋ, ਕਾਗਜ਼ ਪੱਤਰ ਖਿਲਾਰਨਾ ਦੇਈ ਮੇਰਾ ਭਰਾ, ਮੇਰਾ ਵੀਰ ਨਹੀਂ।
ਐ ਸਭ ਕੋ ਹੋਣਾ ਤੇਰਾ ਕੋਈ ਕਾਰਡ ਕੂੜ ਨਹੀਂ ਕਲੀਅਰ ਤੇ ਵੇਖ ਲੈਂਦੇ ਕੀ ਆ ਕੀ ਨਹੀਂ ਹੈ।
ਆਹੋ, ਗਾਂਹ ਤੋਂ ਨਹੀਂ ਮੈਂ ਆਉਣਾ। ਹੋਰ ਦੱਸ ਭਰਾ।
ਨਹੀਂ, ਤੂੰ ਇਹ ਕਿਰਤ ਕਰ ਲੈ, ਜਿਹੜੇ ਇੰਨੇ ਪੈਸੇ ਇਕੱਠੇ ਕੀਤੇ ਨੇ।
ਚੱਲ ਚਲੋ ਕਿਰਤ ਕਰ ਲੂੰਗਾ, ਚੱਲ ਕਰ ਲੂੰਗਾ, ਕਰ ਲੂੰਗਾ, ਇੱਥੇ
ਆ ਨਹੀਂ, ਇਹ
ਅਰੇ ਵੇਚਣਾ ਉਹਨੂੰ ਪਿਆ ਹੋਵੇ ਦੇ ਫਿਰ ਤੇ ਬਾਬੇ।
ਸਮਾਨ ਵੇਚ ਲਿਆ ਕਰੂੰਗਾ।
ਉਹੀ ਮੈਂ ਦੇਖਦਾ ਵੀ
ਜੇ ਗਾਂਹ ਤੋਂ ਮੰਗੂਗਾ ਨਾ ਤੇ ਗੱਲ ਕਰਿਓ।
ਉਹ ਤੁਹਾਡੀ ਸੇਵਾ ਜੀ।
ਆਹੋ ਚਲੋ ਛੱਡੋ ਭਾਜੀ ਗੱਲ, ਮਹਾਰਾਜ ਮਹਾਰਾਜ ਭਲਾ ਕਰੇ, ਮੈਂ ਮੰਗਣ ਹੀ ਡਿਆ ਵਾਂ। ਆਹ
ਤੈਨੂੰ ਪਤਾ ਵੀ ਪੂਰੀ ਦੁਨੀਆ 'ਚੋਂ ਲੋਕ ਮੱਥਾ ਟੇਕਣ ਆਉਂਦੇ ਨੇ ਦਰਬਾਰ ਸਾਹਿਬ, ਫਿਰ ਤੂੰ ਕੀ ਤਸਵੀਰ ਪੇਸ਼ ਕਰ ਰਿਹਾ ਵੀ ਮੰਗਤੇ ਨੇ ਪੰਜਾਬੀ?
ਆਉਂਦੇ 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 ਆਉਂਦੇ।
ਇਹ ਦਿਖਾਉਣਾ ਚਾਹੁੰਦਾ ਦੁਨੀਆ ਨੂੰ?
ਚਲੋ ਠੀਕ, ਨਹੀਂ ਨਹੀਂ ਠੀਕ ਆ ਭਾਜੀ, ਹੁਣ ਮੈਂ ਪਕਾਨੇ ਪਕੋਨੇ ਪਕਾਨੇ ਵੇਚ ਲਿਆ, ਪਕਾਨੇ ਵੇਚ ਲਿਆ ਕਰੂੰਗਾ।
ਆ ਬਾਹਰਲਿਆਂ ਨੂੰ ਜਿਹੜੇ ਯੂਪੀ ਬਿਹਾਰ ਦੇ ਨੇ। ਜੇ ਦ-
ਠੀਕ ਆ ਭਾਈ, ਠੀਕ ਆ।
ਮੇਰੀ ਗੱਲ ਸੁਣ, ਭਿੰਦੇ ਕੋਲ ਸੌ ਦੇ ਪੈਨ ਲੈ ਕੇ ਨਾ ਉਹੀ ਵੇਚੀ ਜਾ, ਪਤਾ ਨਾ ਲੱਗੇ ਕਿਸੇ ਨੂੰ ਕਿ ਆਪਾਂ
ਹਾਂਜੀ, ਚਲੋ ਠੀਕ ਆ ਭਾਈ, ਠੀਕ ਆ, ਵੇਚ ਲਿਆ, ਵੇਚ ਲਿਆ ਕਰੋ।
ਤੁਸੀਂ ਉਰੇ ਦੇ ਹੋ, ਤੁਸੀਂ ਉਰੇ ਦੇ ਹੋ ਵੀਰੇ?
ਕਿਰਤ ਦੇ ਕਰਦੇ ਬਿਨਾਂ ਕੋਈ ਕਰਨਾ ਕੋਈ ਕਰ ਲਾ ਗੁਰੂ ਤੂੰ ਤੇ ਭੈਣ ਚੋ ਮੰਗਣੋਗੇ
ਹਾਂਜੀ,
ਕੋਈ ਬੰਦਾ ਨਿਗਾਹ ਰੱਖੋ ਫਿਰ ਇਹਦੀ ਦੁਬਾਰੇ ਮੈਨੂੰ।
ਨਿਕ ਮੈਂ ਰੱਖਦਾ ਭਾਜੀ, ਮੈਂ ਰੱਖਦਾ ਭਾਜੀ, ਇਹ ਕਿਹੜੀ ਗੱਲ ਹੈ?
ਹਾਂ ਹਾਂ, ਨਿਗਾਹ ਰੱਖੋ ਪੂਰੀ।
ਪਚਾਸੀ ਪੰਜ ਸੌ ਅਠਾਸੀ ਛੱਤੀ ਸੱਤ ਛੱਤੀ ਮੇਰਾ ਨੰਬਰ ਹੈ, ਜੇ ਦੁਬਾਰੇ ਭੀਖ ਮੰਗਦਾ ਹੋਇਆ।
ਆ ਲੈ ਲਓ, ਲੈ ਲਓ, ਲੈ ਲਓ, ਲੈ ਲਓ, ਲੈ ਲਓ
ਅੱਜ ਦਾ ਦਿਨ ਮੈਂ ਇਹਨਾਂ ਦੇ ਮੂੰਹ ਨੂੰ ਛੱਡਣ ਲੱਗਿਆ ਆ।
ਨਹੀਂ ਨਹੀਂ ਭਾਜੀ, ਦੱਸੋ ਨੰਬਰ ਬੋਲੋ ਭਾਜੀ, ਉੱਤੇ ਰਾਈਟ ਕਰਿਓ,
ਓਏ ਆਹ ਕੰਮ ਨਾ ਕਰ, ਇਹ ਅਸੀਂ ਨਾ ਮਤ।
ਭਾਈ, ਕਿਰਤ ਕਰਿਆ ਕਰੂੰਗਾ ਤੇ ਇੱਕ ਰੇਹੜੀ ਬੈਟਰੀ ਵਾਲੀ ਕਿਤੇ ਦਵਾ ਦਿਓ ਮੈਨੂੰ।
ਰਾਈਟ ਕਰਿਓ ਭਾਜੀ।
ਪਹਿਲਾਂ ਤੂੰ ਕਿਰਤ ਸ਼ੁਰੂ ਕਰ, ਤੇਰੀ ਰੇੜੀ ਵੀ ਦਵਾ ਦਾਂਗੇ ਤੈਨੂੰ।
ਠੀਕ ਹੈ, ਠੀਕ ਹੈ ਭਾਈ,
ਛੇ ਮਹੀਨੇ ਸਾਨੂੰ ਮਿਹਨਤ ਕਰਕੇ ਦਿਖਾ, ਤੇਰਾ ਵਾਅਦਾ ਰਹਿ ਗਿਆ ਇੰਨੇ ਲੋਕਾਂ 'ਚ, ਰੇੜੀ ਤੈਨੂੰ ਮੈਂ ਕਰਵਾਉਂਗਾ, ਪਰ ਕਿਰਤ ਮੰਗਣਾ ਨਹੀਂ ਕਿਸੇ ਤੋਂ।
ਚਲੋ ਠੀਕ ਹੈ ਭਾਈ, ਠੀਕ ਹੈ ਮਾਰ, ਠੀਕ ਆ, ਪਰ ਮਾਰ ਮੂਲ ਵੇਚ ਲਿਆ ਕਰੋ।
ਔਰ ਰੁਮਾਲ ਵੇਖ ਲਾ, ਉਹ ਦਸ ਦੇ ਤਿੰਨ ਆਂਦੇ ਹੋਲੇ, ਤੈਨੂੰ ਪਤਾ ਨਾ ਕਿਹੜਾ ਰੁਮਾਲ ਹੈ।
ਸਾਨੂੰ ਵੀ ਤਸੱਲੀ ਹੋਵੇ ਤੂੰ ਮਿਹਨਤ ਕਰਦਾ। ਛੇ ਮਹੀਨੇ ਮਿਹਨਤ ਕਰਕੇ ਦਿਖਾ ਉਰੇ,
ਆ ਵੀਰ ਜੀ ਤੁਹਾਡਾ ਨੰਬਰ ਹੈ ਕਿ ਵੀਰ ਦਾ ਨੰਬਰ ਹੈ?
ਠੀਕ ਹੈ,
ਤੈਨੂੰ ਰੇੜੀ ਦਵਾ ਦਾਂਗੇ, ਠੀਕ
ਆ
ਠੀਕ ਹੈ ਭਾਈ।
ਹੈ?
ਕਿਹੜਾ ਤੁਹਾਡਾ ਵੀਰ ਜੀ ਨੰਬਰ? ਸ਼ੋਭਨਾ ਭਾਜੀ ਬੋਲਿਓ।
ਹਾਂ, ਇਹ ਤਾਂ ਕੁਲਵਿੰਦਰ ਸਿੰਘ।
ਕੁਲਵਿੰਦਰ ਵੀਰ, ਕਿਹੜੇ ਚੈਨਲ ਤੋਂ ਹੈ ਭਾਈ?
ਇਹ ਭਾਜੀ ਮੇਰੇ ਜੋ ਪੰਜਾਹ ਰੁਪਏ, ਝੂਠ ਨਹੀਂ ਮਾਰਨਾ, ਮੇਰੇ ਆ।
ਤੈਨੂੰ ਰਿਕਸ਼ਾ ਰੇੜੀ ਜੋ ਕਹਿਣਾ ਤੈਨੂੰ ਉਹ ਮਿਲ ਜੂਗਾ, ਪਰ ਮਿਹਨਤ ਛੇ ਮਹੀਨੇ ਕਰਕੇ ਦਿਖਾਉਣੀ ਆ।
ਠੀਕ ਹੈ,
ਆ ਜਨਵਰੀ ਚੱਲ ਪਿਆ, ਠੀਕ ਆ, ਜੂਨ ਜੁਲਾਈ ਤੱਕ ਉਰੇ ਵੇਚ ਕੇ ਦਿਖਾ ਦੇ।
ਹਾਂਜੀ ਹਾਂਜੀ।
ਆ ਵੀਡੀਓ ਲੋਕਾਂ ਨੇ ਦੇਖ ਲੈਣੀ ਆ, ਤੇਰੇ ਨਾਲ ਆਵਾਂਗੇ।
ਨਹੀਂ ਨਹੀਂ ਭਾਜੀ, ਭਾਜੀ ਹੁਣ ਵਾਇਰਲ ਨਹੀਂ ਕਰਨੀ ਹੈ।
ਵਾਇਰਲ ਤਾਂ ਹੋਊਗੀ, ਵਾਇਰਲ ਤਾਂ ਅਸੀਂ ਕਰਨੀ ਆ।
ਨਹੀਂ ਨਹੀਂ ਭਾਜੀ, ਪਤਾ ਕੀ ਆ, ਵੇਖ ਲਓ ਭਾਈ, ਮਿਹਨਤੀ ਆ।
ਨਹੀਂ, ਤੂੰ ਤੂੰ ਕੀ ਕਰਨ ਲੱਗਿਆ ਹੋਇਆ ਸੀ ਬਈ?
ਮੈਂ ਇੱਥੇ ਆਇਆ ਕਰੂੰਗਾ, ਕਿਰਤ ਕਰਿਆ ਕਰੂੰਗਾ।
ਇਹ ਤੇ ਇਹ ਸੰਗਤ ਨੇ ਦੇਖਣਾ ਤੇਰੀ, ਜੇ ਤੈਨੂੰ ਕੋਈ ਭੀਖ ਮੰਗਦਾ ਦੇਖ ਲੂਗਾ ਫਿਰ ਸਾਨੂੰ ਅਗਲਾ ਵੀਡੀਓ ਭੇਜੂਗਾ।
ਉਹੀ ਤੇ ਗੱਲ
ਆ ਆ ਇੰਨੀ ਸੰਗਤ ਚ ਕਹਿਤਾ ਛੇ ਮਹੀਨੇ ਜੂਨ ਜੁਲਾਈ ਤੱਕ ਤੂੰ ਉਰੇ ਮਿਹਨਤ ਕਰ ਗਿਆ, ਪੈਨ ਵੇਚ ਲੈ ਜੋ ਮਰਜੀ, ਭੀਖ ਨਹੀਂ ਮੰਗਣੀ, ਪਰ ਤੈਨੂੰ ਰਿਕਸ਼ਾ ਰੇੜੀ ਦਵਾ ਦਾਂਗੇ।
ਨਹੀਂ ਆਵੇ ਭਾਜੀ ਹੋਣੀ ਲਾਗੇ ਆ, ਭਾਜੀ ਹੋਣੀ ਲਾਗੇ ਆ। ਠੀਕ ਆ, ਠੀਕ ਆ, ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ? ਮਿਹਨਤ ਕਰਨੀ ਸ਼ੁਰੂ ਕਰ ਆਪਣਾ, ਉਰੇ ਜਲੂਸ ਨਾ ਕੱਢ ਪੰਜਾਬੀਆਂ ਦਾ।
ਕੀ ਨਾਮ ਵੱਡੇ ਭਾ ਕੁਲਵਿੰਦਰ,
ਹਾਂ ਠੀਕ ਆ ਗੁਰੂ ਤੇਰੀ ਗੱਲ
ਕੁਲਵਿੰਦਰ ਸਿੰਘ
ਕੁਲਵਿੰਦਰ ਉਹ ਤੈਨੂੰ ਪਤਾ
ਠੀਕ ਆ ਭਾਈ,
ਅਨਲਿਮਟਿਡ ਗਿਆਨ ਲਿਖ ਲਿਓ ਨਾਲ।
ਅਨਲਿਮਟਿਡ।
ਹਾਂ, ਆ ਚੱਕ ਲੈ ਆਪਣੇ ਪੈਸੇ।
ਠੀਕ ਆ, ਠੀਕ ਆ ਭਾਈ। ਮਹਾਰਾਜ ਭਾਈ ਤੇਰਾ ਭਲਾ ਕਰੇ ਬਾਬਾ।
ਬਸ ਤੂੰ ਹੁਣ ਮਾੜੀ ਜਿਹੀ ਸ਼ਰਮ ਕਰ ਲਈ, ਮੈਂ ਤੈਨੂੰ ਛੱਡਿਆਗਾ ਜਿਹੜਾ ਆ ਤੇਰੇ ਉਰੇ ਲੋਕਲ ਬੰਦਿਆਂ ਦੇ ਮੂੰਹ ਨੂੰ ਛੱਡਤਾ, ਤੈਨੂੰ ਗਾਂ ਨੂੰ ਫਿਰ ਉਹ ਨਾ ਕਹੀਂ।
ਨਹੀਂ ਨਹੀਂ ਠੀਕ ਆ ਭਾਈ,
ਗਾਂ ਵਾਲੀ ਵਾਰ ਕੋਈ ਅਪੀਲ ਨਹੀਂ, ਕੋਈ ਦਲੀਲ ਨਹੀਂ ਫਿਰ ਤੇਰੀ।
ਠੀਕ।
ਤੈਨੂੰ ਪਤਾ ਆਪਣੀਆਂ ਆਪਣੇ ਉਰੇ ਦੀਆਂ ਮੁਹਿੰਮਾਂ ਦੇਖ ਕੇ ਬਿਹਾਰ ਇੱਥੇ ਹਰਿਦੁਆਰ ਤੇ
ਹਾਂ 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 ਠੀਕ ਆ।
ਮੇਰਾ ਨੰਬਰ ਭਾਈ ਗਿਆਰਾਂ ਇਕਹੱਤਰ
ਬਰਿੰਦਾਵਨ ਚ ਵੀ ਸ਼ੁਰੂ ਹੋ ਗਈ, ਉਹਨਾਂ ਨੇ ਵੀ ਕੱਢਣੇ ਸ਼ੁਰੂ ਕਰਤੇ ਭਿਖਾਰੀ।
ਗਿਆਰਾਂ ਇਕਹੱਤਰ ਪਾ ਕੇ ਤੁਹਾਨੂੰ
ਆਪਣੇ ਤਾਂ ਮਰਿਆਦਾ ਹੀ ਨਹੀਂ ਹੈਗੀ। ਚੱਲ
ਸਹੀ ਆ ਭਾਈ, ਬੜੀਆਂ ਵੀਡੀਓ ਤੁਹਾਡੀਆਂ ਮੈਂ ਵੇਖਣਾ।
ਉਹ ਇਹ ਬੰਦ ਆ ਵੀਰੇ ਰਿਕਾਰਡਿੰਗ। ਧੰਨਵਾਦ। ਇਹਦਾ ਧਿਆਨ ਰੱਖਿਓ, ਜੇ ਦੁਬਾਰੇ ਭੀਖ ਮੰਗੂਗਾ ਆ ਵੀਰ ਕੋਲ ਨੰਬਰ ਹੈਗਾ ਹੀ ਆ, ਤੁਸੀਂ ਵੀ ਧਿਆਨ ਰੱਖਿਓ ਮਾੜੇ ਭਾਈ, ਇੰਨੀ ਕੁ ਜ਼ਿੰਮੇਵਾਰੀ ਇੰਨੀ ਕੁ ਸੇਵਾ ਸੰਭਾਲ ਲਿਓ ਵੀ ਇਹਦਾ ਧਿਆਨ ਰੱਖਿਓ ਬਸ।
ਬੜੀਆਂ ਦੂਰੋਂ।
ਆ ਭਾਈ ਭਲਾ
ਪਾਲਾ ਪਾਲਾ ਹੁਣ ਉਰੋਂ ਉੱਠ ਜਾਣ, ਭੀਖ ਨਾ ਮੰਗ ਉਰੇ।
ਪਾਲਾ ਪਾਲਾ ਖਾਂਦਾ ਪਾਲਾ ਪਾਲਾ
ਤੂੰ ਤਾਂ ਯਾਰ ਚੰਗਾ ਭਲਾ ਪਰਮਾਤਮਾ ਨੇ ਤੈਨੂੰ ਹੱਟਾ ਕੱਟਾ ਸਰੀਰ ਦਿੱਤਾ, ਕੀ ਯਾਰ ਤੂੰ
ਅੱਛਾ ਇੱਕ ਬਾਬੇ ਇੱਕ ਰਿਕੁਐਸਟ, ਕਿੰਨੇ ਪੈਸੇ ਹੈਗੇ ਤੇਰੇ ਜੇਬ ਚ ਇਸ ਟਾਈਮ?
ਉਹਨੇ ਹੀ ਆ ਜਿੰਨੇ ਹੈਗੇ, ਇੰਨੇ ਹੀ ਆ, ਪਤਾ ਨਹੀਂ ਮੈਂ ਗਿਣੇ ਨਹੀਂ।
ਜਿੰਨ ਕਿੰਨੇ ਹੀ ਤਿੰਨ ਦੋ ਢਾਈ ਸੌ ਹੈਗਾ, ਜਾਂ ਭਿੰਦੇ ਕੋ ਪੈਨ ਲਿਆ ਸੌ ਰੁਪਏ ਦੇ, ਸੌ ਰੁਪਏ ਦੇ ਰੁਮਾਲ ਲੈ ਲਾ,
ਪੈਨ ਲੈ ਲੈ ਜਾ।
ਠੀਕ ਆ, ਠੀਕ ਆ, ਠੀਕ
ਉਹ ਵੇਚੀ ਜਾਂ ਨਾਲ। ਇੱਧਰ ਆ ਤੈਨੂੰ
ਇਹ ਇਹ ਤੇਰੀ ਤੇਰੀ ਇਹ ਉਹੀ ਆ।
ਆ। ਹਾਂਜੀ
ਉਹ ਵੇ ਸਾਹਮਣੇ ਮੁੰਡਾ ਵੇਚਦਾ ਹੀ, ਉਹ ਇਧਰੋਂ ਸਾਹਮਣੇ ਮੁੰਡਾ ਵੀਰ ਜੀ
ਦਸਤਾਨੇ ਫੜ ਲੈ ਆਪਣੇ।
ਹਾਂ ਵੇਚਦੇ ਨੇ ਜਿਹੜੇ ਮਿਹਨਤ ਕਰਦੇ ਨੇ, ਆਪਾਂ ਸਤਿਕਾਰ ਕਰਦੇ ਆ ਜੇ ਕਿਤੇ ਦਾ ਮਰਜ਼ੀ ਆ।
ਰਿਸ਼ਕੇ ਦੇ ਅੱਗੇ ਔਰੰਜ ਔਰੰਜ ਯੂਨੀ ਬਾਈ। ਨਹੀਂ ਨਹੀਂ ਉਹਨੂੰ ਭਾਈ ਹੁਣੇ ਜਾ ਕੇ ਮੈਂ ਰਿਪੋਰਟਿੰਗ ਦੇ ਵਿੱਚ ਵੀ ਕਹਿ ਦਿੰਦਾ ਇਹਨੂੰ ਛੱਡ ਦੋ, ਉਹਦੇ ਜਗ੍ਹਾ ਨੂੰ ਦਸ ਰੁਪਏ ਦਿਓ, ਉਹਨੇ ਫਿਰ ਵੀ ਤੁਹਾਨੂੰ ਪੈਨ ਦਿੱਤੇ ਬਿਨਾਂ ਨਹੀਂ ਤੋਰਨਾ ਤੋਂ, ਉਹਨੇ ਪੈਨ ਦਿੱਤਾ ਬਿਨਾਂ ਨਹੀਂ ਤੋਰਨਾ ਉਹਨੇ।
ਹਾਂ ਫੇਰ
ਉਹਨੇ ਕਹਿੰਦਾ ਵੀਰ ਜੀ ਪੈਨ ਲੈ ਲਓ ਲੈ ਲਓ, ਗੱਲ ਆ ਵਾ।
ਯਾਰ ਉਧਰ ਸ਼ਹੀਦਾਂ ਸਾਹਿਬ ਦੇ ਮੂਹਰੇ ਨਿਹੰਗ ਸਿੰਘ ਆ, ਉਹ ਗੁਬਾਰੇ ਗੂਰੇ ਵੇਚਦਾ, ਲੱਤਾਂ ਨਹੀਂ ਹੈਗੀਆਂ ਉਹਦੇ, ਰੇਹੜੀ ਤੇ ਵੇਚਦਾ ਅਗਲਾ।
ਹਾਂ ਉਹੀ ਤਾਂ ਗੱਲ, ਕਿਰਤ ਕਰ ਲਓ ਯਾਰ,
ਠੀਕ ਠੀਕ ਹੈ ਭਾਈ, ਠੀਕ ਆ,
ਜਿਹੜਾ ਗੁਰੂ ਦਾ ਸੱਚਾ ਸਿੱਖ ਆ ਉਹ ਕਦੇ ਮੰਗਦਾ ਨਹੀਂ ਹੁੰਦਾ, ਉਹ ਮਿਹਨਤ ਕਰਦਾ ਹੈਗਾ।
ਠੀਕ ਆ ਕਟਾ
ਆਪਾਂ ਨੂੰ ਤਾਂ ਯਾਰ ਗੱਲ ਸੁਣ, ਗੁਰੂ ਨਾਨਕ ਪਾਤਸ਼ਾਹ ਪਹਿਲੇ ਪਾਤਸ਼ਾਹ ਨੇ ਅਕਾਲ ਪੁਰਖ ਸੀਗੇ, ਉਹ ਕੀ ਨਹੀਂ ਕਰ ਸਕਦੇ ਤੇ ਉਹਨਾਂ ਨੇ ਹਲਕੇ ਚਲਾਇਆ, ਬਿਰਧ ਅਵਸਥਾ ਚਲਾਇਆ, ਆਪਣੇ ਸਿੱਖਾਂ ਨੂੰ ਸਮਝਾਉਣ ਲਈ ਵੀ ਭਾਈ ਮਿਹਨਤ ਕਰਿਓ ਤੁਸੀਂ, ਕਿਰਤ ਕਰਿਓ, ਮੰਗਿਓ ਨਾ।
ਉਹਨੂੰ ਪਤਾ ਨਹੀਂ ਗੁਰੂ ਰਾਮਦਾਸ ਨੇ ਦੇ ਕਿੱਥੋਂ ਦੇਣਾ, ਉਹਨੂੰ ਪਤਾ ਨਹੀਂ ਲੱਗਣਾ ਯਾਰ। ਬਸ
ਠੀਕ।
ਆਪਣਾ ਤਾਂ ਯਾਰ ਉਰੇ ਸਾਰੀ ਦੁਨੀਆ ਆਉਂਦੀ ਆ ਵੀਰੇ, ਜਲੂਸ ਨਿਕਲਦਾ ਆਪਣਾ
ਉਹ ਭਾਜੀ ਹਲੇ ਕਿ ਉਹ ਯੂਪੀ ਦਾ ਬੰਦਾ, ਉਹ ਯੂਪੀ ਵਾਲਾ, ਯੂਪੀ ਵਾਲਾ ਜਿਹਨੂੰ ਆਪਾਂ ਕਹਿੰਦੇ ਯੂਪੀ ਦਾ ਭਈਆ ਵਾ, ਉਹ ਭਈਆ ਭਾਈ ਵੈਸੇ ਗੱਲ ਕਰਦਾ, ਮੈਂ ਗੱਲ ਉਹਨੂੰ ਕਹਿੰਦਾ ਯੂਪੀ ਦਾ ਜਾਂ ਕਿਤੋਂ ਦਾ, ਮੈਂ ਇੱਕ ਗੱਲ ਕਰਦਾ, ਅਗਲਾ ਮਿਹਨਤ ਕਰਦਾ ਫਿਰ ਵੀ ਅਗਲਾ ਤੁਹਾਨੂੰ ਬਿਨਾਂ ਉਰ ਤੋਂ ਪੈਨ ਦਿੱਤੇ ਬਿਨਾਂ ਜਾਂ ਗੁਬਾਰਾ ਦਿੱਤੇ ਬਿਨਾਂ ਜਾਣ ਨਹੀਂ ਦਿੰਦਾ।
ਵੀਰੇ। ਆਪਾਂ ਸਤਿਕਾਰ ਕਰਦੇ ਜਿੱਥੇ ਦਾ ਮਰਜ਼ੀ ਆ, ਜਿਹੜਾ ਉਹਦਾ ਮਿਹਨਤ ਕਰਦਾ। ਹਾਂ ਫੇਰ ਉਹ ਥੋੜੀ ਆਪਣੇ ਇੱਕ ਇੱਕ ਗੱਲ ਤੁਸੀਂ ਹੋਰ ਇੱਕ ਗੱਲ ਹੋਰ ਨੋਟ ਕੀਤੀ ਆ, ਇੱਕ ਗੱਲ ਹੋਰ ਨੋਟ ਕੀਤੀ ਆ, ਆਪਣੇ ਬੰਦਿਆਂ ਦੀ ਕਿੰਨੀ ਗਲਤੀ ਆ।
ਉਹਨੇ ਕਹਿੰਦਾ ਨਹੀਂ ਤੇ ਭਾਜੀ, ਉਹਨੇ ਕਹਿੰਦਾ ਲੈ ਜਾਓ ਭਾਜੀ ਪੈਸੇ ਵੀ ਲੈ ਜਾਓ, ਉਹਨੇ ਕਹਿੰਦਾ ਪੈਸੇ ਲੈ ਜਾਓ ਭਾਜੀ।
ਜਿਵੇਂ ਤੁਸੀਂ ਦੱਸਦੇ ਹੋ ਦਸ ਰੁਪਏ ਧੱਕੇ ਨਾਲ ਦੇਣ ਲੱਗ ਜਾਂਦੇ ਨੇ ਹਨਾ, ਕਿੰਨੀ ਗਲਤੀ ਹੋਈ ਆ ਉਹ।
ਓਏ ਹਾਂ ਭਾਜੀ ਬਹੁਤ ਜ਼ਿਆਦਾ ਗਲਤ ਆ।
ਆਪਣੇ ਬੰਦੇ ਆਪਣੇ ਰਿਸ਼ਤੇਦਾਰ ਨੂੰ ਨਹੀਂ ਦਿੰਦੇ, ਆਂਢੀ ਗੁਆਂਢੀ ਨੂੰ ਨਹੀਂ ਦਿੰਦੇ, ਇਹਨਾਂ ਨੂੰ ਆ ਕੇ ਫੜਾਉਂਦੇ ਨੇ ਤੀਜੇ ਜਿਹਨੂੰ ਜਾਣਦੇ ਨਹੀਂ ਹੈਗੇ।
ਪਹਿਲੀ ਗੱਲ ਯਾਰ ਸਾਡੀ ਚੌਥੀ ਪਾਤਸ਼ਾਹੀ ਗੁਰੂ ਰਾਮਦਾਸ ਨੇ ਸਾਨੂੰ ਚਲੋ ਐਡੇ ਵਧੀਆ ਦਰ ਬਣਾਤਾ, ਅੱਗੇ ਇੰਟਰਨੈਸ਼ਨਲ ਇੱਕ ਏਰੀਆ ਬਣਾਤਾ ਸਾਡਾ ਇਹ ਵਾਲਾ ਅੰਮ੍ਰਿਤਸਰ, ਜਿੱਥੇ ਪਤਾ ਹੀ ਨਹੀਂ ਕਿਸੇ ਨੂੰ ਕੌਣ ਕੀ ਕਿਹਦਾ ਅੰਮ੍ਰਿਤਸਰ ਕਿੱਥੇ ਹੈਗਾ ਵਾ, ਪਰ ਅੱਜ ਦੀ ਡੇਟ 'ਚ ਇੰਟਰਨੈਸ਼ਨਲ ਦੇ ਵਿੱਚ ਦੂਜੇ ਨੰਬਰ ਤੇ ਆ।
ਵੀ ਪਤਾ ਲੱਗਦਾ ਲੋਕਾਂ ਨੂੰ ਕਿ
ਗੁਰੂ ਜਾਵਾਂ ਮੈਂ ਭਕਾਨੇ ਲੈ ਲਿਆ ਕਰੂੰਗਾ।
ਵੀਰੇ ਆਪਣੇ ਤਾਂ
ਅੰਮ੍ਰਿਤਸਰ ਇੱਕ ਸਥਾਨ ਹੈਗਾ ਵਾ।
ਕੋਈ ਚੀਜ਼ ਵੇਚੀ ਜਾ ਲੈ ਗਿਆ ਤੂੰ ਤੂੰ ਕੋਈ ਆਈਟਮ ਲੈ ਕੇ ਵੇਚੀ ਜਾ।
ਆਪਣੇ ਤਾਂ ਗੁਰੂ ਸਾਹਿਬ ਨੇ ਸਿੱਖਿਆ ਹੀ ਨਹੀਂ ਦਿੱਤੀ ਭੀਖ ਮੰਗਣ ਦੀ।
ਉਹੀ ਤੇ ਗੱਲ ਹੈ,
ਤੇ ਉਹ ਦੇ ਲੋ ਵੀ ਆਪਣੇ ਦੇਖਾ ਦੇਖੀ ਆ ਵੀਡੀਓ ਦੇਖ ਕੇ ਹਰਿਦੁਆਰ
ਦੇਖੋ ਤੁਰਿਆ ਤੇ ਜਾਣਾ ਨਹੀਂ, ਸਾਈਡ ਤੇ ਬੈਠਾ ਰਹੋ,
ਸਭ ਕੁਛ ਹੁੰਦਾ ਪਿਆ।
'ਚ ਬਰਿੰਦਾਵਨ 'ਚ ਮੁਹਿੰਮ ਚੱਲ
ਜੋ ਤੇਰੇ ਕਰਮ ਹੈ ਤੈਨੂੰ ਮਿਲ ਹੀ ਜਾਣਾ ਵਾ,
ਹਾਂਜੀ ਹਾਂਜੀ ਭਾਜੀ,
ਪਈ, ਦੇਖ ਲੋ ਵੱਡੇ ਚੈਨਲਾਂ ਤੇ ਚੱਲ ਰਿਹਾ, ਉਹ
ਠੀਕ ਹੈ ਨਾ?
ਸਹੀ।
ਹਾਂ,
ਭਜਾਉਣ ਲੱਗ ਗਏ, ਉਹ ਕਹਿੰਦੇ
ਹਾਂਜੀ ਹਾਂਜੀ
ਜਿਹੜਾ ਮਰਜ਼ੀ ਕੰਮ ਕਰ,
ਕ੍ਰਾਈਮ ਕਰਦੇ ਨੇ,
ਹਾਂ।
ਆਪਣੀ ਮਿਹਨਤ ਕਰ।
ਚੋਰੀਆਂ ਚੋਰੀਆਂ ਕਰਦੇ ਨੇ। ਅਸੀਂ ਅੱਜ
ਰਾਤ ਨੂੰ ਭਾਵੇਂ ਦੋ
ਮੈਂ
ਜਿੰਨੇ ਭਿਖਾਰੀ ਫੜੇ ਨੇ ਸਾਰੇ ਕੋਲ ਚਾਕੂ
ਵੱਜ ਜਾਏਗਾ ਨਾ,
ਹਾਂਜੀ ਹਾਂਜੀ।
ਨਿਕਲੇ ਨੇ ਛੋਟੇ ਛੋਟੇ।
ਸ਼ਾਂਤੀ ਨਾਲ ਰੋਟੀ ਖਾਏਗਾ।
ਭਾਜੀ ਮੈਂ ਕਹਿੰਦਾ ਇੱਥੋਂ ਦੀ ਤੁਸੀਂ ਨਾ ਹਰਿਮੰਦਰ ਸਾਹਿਬ ਤੱਕ ਚੱਲੋ, ਤੁਹਾਨੂੰ ਪਤਾ ਨਹੀਂ ਇਹੋ ਜਿਹੇ ਬੰਦੇ ਕਿਹੋ ਜਿਹੇ ਮਿਲਣੇ ਕਿ ਹੱਥ 'ਚ ਕੋਈ ਨਹੀਂਗਾ, ਹੱਥ 'ਚ ਹੈ ਹੀ ਨਹੀਂ ਕੁਛ ਉਹਨਾਂ ਦੇ।
ਦੱਸੋ ਕੀ ਕੰਮ ਦੇ ਨੇ ਚਾਕੂ ਉਹਨਾਂ ਦੇ?
ਉਹਨਾਂ ਕਹਿੰਦਾ ਦੇ ਦੋ ਦੇ ਦੋ ਦੇ ਦੋ ਦੇ ਦੋ।
ਅਸੀਂ ਉਰੇ ਫੜਿਆ, ਉਹ ਪਿਛਲੇ ਹਫ਼ਤੇ ਉਹ ਵੀਹ ਹਜ਼ਾਰ ਰੋਜ਼ ਦਾ ਜਮ੍ਹਾਂ ਕਰਾਉਂਦਾ ਸੀ, ਉਹਦੇ ਪਰਚੀਆਂ ਨਿਕਲੀਆਂ ਵੀਹ ਹਜ਼ਾਰ ਰੋਜ਼ ਦਾ।
ਦੱਸ ਫੇਰ ਉਹੀ ਤੇ ਗੱਲ ਹੈ
ਭਿਖਾਰੀ ਦੇਖ ਲਓ ਆਪਣੇ ਮਹੀਨੇ
ਨਹੀਂ, ਇਹ ਤਾਂ ਵਿਚਾਰਾ ਇੱਥੇ ਮੈਂ ਤਿੰਨ ਚਾਰ ਦਿਨ ਹੋ ਗਏ ਬਈ ਬਹਿ ਕੇ, ਤਿੰਨ ਚਾਰ ਦਿਨ ਹੋ ਗਏ ਮੈਨੂੰ ਇਹ ਨਵਾਂ ਵੇਖਿਆ, ਇਹ ਦਸ
ਭਾਜੀ, ਵੀਹ ਹਜ਼ਾਰ ਰੋਜ਼ ਦਾ ਛੇ ਲੱਖ ਰੁਪਏ ਮਹੀਨਾ ਹੋ ਜਾਂਦਾ।
ਉਹ ਵੇਖਿਆ ਜਿਹਦਾ ਪੈਰ ਹੀ ਗਲਿਆ ਪਿਆ ਸਾਰਾ ਡਾਂਗ।
ਰੁਪਈਏ ਮੰਗਦਾ ਵਾ, ਦਸ ਰੁਪਏ ਦੇ ਦਿਓ ਇੱਕ ਦਸ ਰੁਪਏ ਦੇ ਦਿਓ।
ਨਹੀਂ, ਜੋ ਮਰਜ਼ੀ ਆ ਜੀ, ਆਪਣੀ ਦੁਨੀਆ
ਓਏ ਆਓ ਉੱਥੇ ਹੁੰਦਾ
ਮੈਂ ਇਹਨੂੰ ਪੁੱਛਿਆ ਕਿੱਥੋਂ
ਦੇਖਦੀ ਆ।
ਆਪਾਂ ਨੀ ਭਾਈ ਕਦੀ ਵੀ ਕਿਸੇ ਨੂੰ ਕਿਹਾ ਨੀ ਸੌ ਦੇ ਦੋ ਇੰਨਾ।
ਆਇਆ ਵਾ, ਇਹਨੂੰ ਪੁੱਛਿਆ ਵੀ ਇਹ ਕਿੱਥੋਂ ਆਇਆ ਵਾ।
ਹੁਣ ਮੈਂ ਉਹ ਦੋ ਜਣੇ ਸੀਗੇ, ਮੈਂ ਉਹਨੂੰ ਨਹੀਂ ਫੜਿਆ ਕਿਉਂਕਿ ਉਹ ਬਾਹਰਲਾ।
ਇਹ ਅੰਮ੍ਰਿਤਸਰ ਪੰਜਾਬ ਦਾ ਹੀ ਹੈ, ਪੰਜਾਬ ਦਾ ਹੀ ਆ।
ਦੁਪਹਿਰੇ ਟੋਕਿਆ, ਮੈਂ ਕਿਹਾ ਰੁਮਾਲ ਫੜ ਲੈ ਇਹਨੂੰ, ਮੈਂ ਕਿਹਾ ਆ ਭਾਜੀ।
ਉਹ ਤੇ ਮੈਂ ਕਹਿਣ ਡਿਆ ਇਹਨੂੰ,
ਚੱਲ ਹੁਣ ਸ਼ੁਰੂ ਕਰ, ਕਿਰਤ ਕਰਕੇ ਦਿਖਾ।
ਕੋਈ ਨੀ,
ਤੈਨੂੰ ਇੰਨੇ ਲੋਕਾਂ 'ਚ ਵਾਅਦਾ ਕਰਤਾ, ਮਿਹਨਤ ਕਰੇਗਾ ਭੀਖ
ਬੈਟਰੀ ਵਾਲੀ ਦੇ ਦੇ
ਤੈਨੂੰ
ਨਹੀਂ ਮੰਗੇਗਾ, ਹਾਂ ਤੈਨੂੰ
ਦੇ ਦਿਓ ਬੈਟਰੀ।
ਨਹੀਂ ਜਿਹਨੇ
ਕਰਾ ਦਾਂਗੇ।
ਇੱਥੇ ਮੈਂ ਰਾਤ ਦਿਆ ਕਰਨੀ, ਬੈਟਰੀ ਵਾਲੀ ਜਮ੍ਹਾਂ
ਮਿਹਨਤ ਕਰਦਾ ਹੈਗਾ ਨਾ, ਇੱਧਰ ਮਿਹਨਤ ਕਰਦਾ
ਸੰਗਤ
ਕਰਾ ਦਿਆ ਕਰੂੰਗਾ।
ਹੈਗਾ, ਤੈਨੂੰ ਜਿੰਨੇ ਨਹੀਂ ਦੇਣਾ ਉਹਨੇ ਵੀ ਤੈਨੂੰ ਦੇ ਕੇ ਜਾਣਾ।
ਸੰਗਤ ਨੇ ਤੇਰੀ ਬਹੁਤ ਕਿਰਪਾ ਕਰ ਦੇਣੀ ਆ, ਤੈਨੂੰ ਕੰਮ ਵੀ ਤੈਨੂੰ ਸੰਗਤ ਦਊਗੀ ਪੂਰਾ, ਫਿਰ
ਹਾਂ,
ਠੀਕ ਹੈ, ਠੀਕ ਹੈ ਬਾਬਾ।
ਆਪਣੀ ਮਿਹਨਤ ਕਰੀ ਬਸ।
ਹੁਣ ਪਤਾ ਮਿਹਨਤ ਕਰਨ ਡਿਆ ਵਾ, ਫਿਰ ਉਹ ਖੁਸ਼ੀ ਨਾਲ ਤੁਹਾਨੂੰ ਭਾਵੇਂ ਪੰਜਾਹ ਦੇ ਦੋ, ਤੇਰਾ ਉਹ ਤੇਰੇ ਕਰਮ ਹੈ।
ਸੋ ਸੰਗਤ ਜੀ ਬੇਨਤੀ ਆ ਵੀ ਭੀਖ ਨਾ ਦਈਏ, ਆਪਾਂ ਵੀ ਓਡੇ ਹੀ ਦੋਸ਼ੀ ਆ ਜਿੰਨੇ ਜੇ ਇਹ ਕਸੂਰਵਾਰ ਨੇ, ਕਸੂਰਵਾਰ ਆਪਾਂ ਵੀ ਆ। ਜੇ ਆਪਾਂ ਇਹਨਾਂ ਨੂੰ ਪੈਸੇ ਦਿੰਨੇ ਆ ਤਾਂ ਇਹ ਮੰਗਦੇ ਨੇ, ਜੇ ਆਪਾਂ ਨਾ ਦਈਏ ਆਪ ਹੀ ਮਿਹਨਤ ਕਰਨ ਲੱਗ ਜਾਣਗੇ। ਸੋ ਬੇਨਤੀ ਆ ਤੁਹਾਡੇ ਚਰਨਾਂ 'ਚ, ਜੇਕਰ ਤੁਹਾਨੂੰ ਪਰਮਾਤਮਾ ਨੇ ਇਸ ਕਾਬਲ ਕੀਤਾ ਵੀ ਕਿਸੇ ਦੀ ਮਦਦ ਕਰ ਸਕਦੇ ਹੋ ਤਾਂ ਪਹਿਲਾਂ ਆਪਣੇ ਰਿਸ਼ਤੇਦਾਰਾਂ ਦੀ ਕਰੋ ਜਿਹੜੇ ਗਰੀਬ ਨੇ, ਉਹ ਤੋਂ ਬਾਅਦ 'ਚ ਆਪਣੇ ਆਂਢ ਗੁਆਂਢ ਦੀ ਕਰੋ, ਆਪਣੇ ਪਿੰਡ 'ਚ ਕਰੋ।
ਹਾਂ
ਫੇਰ ਤੁਹਾਨੂੰ ਲੱਗਦਾ ਆਪਣੇ ਗੁਰੂ ਘਰਾਂ ਦੇ ਏਡੇ ਪ੍ਰਬੰਧ ਚੱਲਦੇ ਨੇ, ਇੰਨੇ ਲੰਗਰ, ਲੱਖਾਂ ਦੁਨੀਆ ਰੋਜ਼ ਲੰਗਰ ਛਕਦੀ ਆ, ਉੱਥੇ ਕਰਾਓ ਤੁਸੀਂ।
ਇੱਥੇ ਘਾਟਾ ਨਹੀਂ ਕਿਸੇ ਚੀਜ਼ ਦਾ ਮਹਾਰਾਜ, ਕਿਸੇ ਚੀਜ਼ ਦਾ ਘਾਟਾ ਨਹੀਂ।
ਸੋ ਬੇਨਤੀ ਹੈ ਜੀ, ਜ਼ਰੂਰ ਇਹ ਬੇਨਤੀਆਂ ਪ੍ਰਵਾਨ ਕਰਨੀਆਂ।
ਕੋਈ ਗੱਲ ਨਹੀਂ ਪਿਆਰੇ, ਕੋਈ ਗੱਲ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਤੈਨੂੰ
ਮਹਾਰਾਜ ਜੀ।
ਤੈਨੂੰ ਕਰਾ ਦਾਂਗੇ, ਬਸ ਮਿਹਨਤ ਕਰਕੇ
ਠੀਕ ਹੈ,
ਯਾਰ, ਜੇ ਉਹਨਾਂ
ਦਿਖਾ ਛੇ ਮਹੀਨੇ, ਠੀਕ ਹੈ?
ਠੀਕ ਹੈ, ਗੁਰੂ ਰਾਮਦਾਸ ਮੇਰਾ ਕਰੇ।
ਕਹਿ ਤਾ ਨਾ
ਕਿਉਂਕਿ ਸਾਨੂੰ ਅਸੀਂ ਅੱਜ ਸੰਗਤ ਨੂੰ ਕਹਿ ਦਈਏ ਤੈਨੂੰ ਰਿਕਸ਼ਾ ਦਵਾ ਵੀ ਕੱਲ੍ਹ ਨੂੰ ਦੇਣਾ, ਤੂੰ ਪਰਸੋਂ ਨੂੰ ਵੇਚ ਦੇਵੇਂਗਾ।
ਕੋਈ ਗੱਲ ਨਹੀਂ।
ਨਹੀਂ ਬਈ,
ਨਹੀਂ ਨਹੀਂ,
ਨਹੀਂ,
ਸਾਨੂੰ ਵੀ
ਇੱਥੇ ਲਾਉਂਗਾ।
ਇਹਨੇ ਤੈਨੂੰ ਸਬਰ ਕਰਨਾ, ਤੈਨੂੰ
ਤਸੱਲੀ ਹੋਵੇ।
ਭਾਈ ਨੂੰ ਮੈਂ ਕਿਹਾ, ਮੈਂ
ਹਾਂ,
ਚੀਜ਼ ਲੱਭੀ ਹੈ,
ਇੱਥੇ ਜਮ੍ਹਾਂ ਕਰਾ ਜਾ ਕਰੋ, ਬੱਸੇ ਆ ਜਾ ਕਰੂੰਗਾ।
ਭਰਾ ਜਮਾ ਕਰ ਨਾ ਕਰ, ਉਹ ਗੱਲ ਇੱਕ
ਛੇ ਮਹੀਨੇ ਕਰ ਤੂੰ
ਬਾਅਦ ਚ ਨਹੀਂ ਕੋ ਗਿਆ।
ਲਹਿਜਾ ਵਾ, ਪਰ ਘੱਟੋ ਘੱਟ ਛੇ ਮਹੀਨੇ ਮਿਹਨਤ ਕਰ,
ਤੂੰ ਮਿਹਨਤ ਕਰ ਆਪਣੀ,
ਮਿਹਨਤ ਕਰਕੇ ਦਿਖਾ।
ਮਿਹਨਤ ਕਰ, ਛੇ ਮਹੀਨੇ ਮਿਹਨਤ ਕਰ, ਤੈਨੂੰ
ਕੋਈ ਰੁਮਾਲ ਫੜ ਲੈ, ਕੋਈ ਗੁਬਾਰੇ ਫੜ ਲੈ,
ਮੈਂ ਵੀ ਉਰੇ ਹੀ ਆਉਣਾ, ਤੂੰ ਵੀ ਉਰੇ ਆਉਣਾ ਮੇਰੇ।
ਫੜ ਲੈ ਕੁਝ ਵੀ ਫੜ ਲਾ ਯਾਰ।
ਹਾਂਜੀ ਹਾਂਜੀ,
ਕੋਈ ਚੀਜ਼ ਫੜ ਲੈ।
ਅੱਛਾ ਮੇਰੀ ਗੱਲ ਸੁਣ
ਠੀਕ ਹੈ, ਠੀਕ ਹੈ,
ਯਾਰ ਪੂਰੀ ਦੁਨੀਆ ਗੱਲਾਂ ਕਰਦੀ ਆ ਵੀ ਪੰਜਾਬੀ ਭੀਖ ਨਹੀਂ ਮੰਗਦੇ, ਮਰਦੇ ਮਰ ਜਾਣਗੇ।
ਸਹੀ ਗੱਲ ਗੁਰੂ ਦੇ।
ਇਹ ਗੱਲਾਂ, ਇਹ ਕਹਾਵਤ ਆ, ਪਰ ਇਹ ਕਹਾਵਤ ਝੂਠੀ ਪੈਣ ਲੱਗ ਗਈ ਹੁਣ।
ਨਹੀਂ ਗੁਰੂ।
ਭਾਜੀ, ਇਹ ਹੁਣ ਆਹ ਦੋ
ਆਹ ਦੇਖ ਲਓ ਆਪਣੇ ਬਾਬਾ ਜੀ ਆ ਵੀ ਤਾਂ ਮਿਹਨਤ ਕਰਦੇ ਹੀ ਨੇ।
ਆ ਸਾਰੇ ਆਵਰ ਮਹੱਲਾ ਵਾਲੇ ਕਿੰਨੇ ਸੰਗਤਾਂ ਨੂੰ ਜੋੜੀ ਜਾਏ, ਬੰਨੀ ਜਾਂਦੇ, ਜੋੜੀ ਜਾਂਦੇ, ਆਪਣੀ ਮਿਹਨਤ ਕਰਦੇ ਆ।
ਫਿਰ ਆਹ ਦੇਖ ਲਓ ਬਜ਼ੁਰਗ ਕਿਹੜੀ ਉਮਰ 'ਚ ਜਾ ਕੇ ਦੇਖ ਲਓ ਕਰਦੇ ਨੇ ਮਿਹਨਤ।
ਹਾਂਜੀ ਹਾਂਜੀ।
ਧੰਨਵਾਦ ਭਰਾਵਾ, ਕਰ ਮਿਹਨਤ ਨਹੀਂ ਤਾਂ ਤੁਹਾਡੇ ਵੀ ਸਤਿਕਾਰ ਆ ਜੀ, ਤੁਸੀਂ ਜਿਹੜੇ ਮਿਹਨਤੀ ਬੰਦੇ ਹੋ ਤੁਹਾਡਾ ਦਿਲੋਂ ਸਤਿਕਾਰ ਆ ਸਾਡੇ ਵੱਲੋਂ।
ਚਲੋ ਕੋਈ ਨਹੀਂ, ਕੋਈ ਨਹੀਂ ਪਿਆਰਿਓ, ਕੋਈ ਉਹ ਰਾਜੀ
ਆਹ ਦੇ ਲੈ ਇਹ ਵੀ, ਆਹ ਦੇ ਲੈ ਇਹਦੀਆਂ ਵੀ ਲੱਤਾਂ ਨਹੀਂ ਹੈਗੀਆਂ।
ਚੰਗਾ ਮਾਰਾ।
ਮਿਹਨਤ ਕਰੋ, ਮਿਹਨਤ ਬੰਦੇ ਦਾ ਸਤਿਕਾਰ ਕਰਦੇ ਆਂ ਅਸੀਂ।
ਠੀਕ ਹੈ ਮਹਾਰਾਜ ਜੀ, ਵਾਹਿਗੁਰੂ।
ਆ ਵਾਹਿਗੁਰੂ ਜੀ ਕੀ ਫਤਿਹ ਜੀ।
ਉਹ ਗਏ ਹੋਏ ਜੇ ਕਿਤੇ ਆਂਦਾ ਸਵੇਰੇ ਸਵੇਰੇ ਨਾ ਸਾਡੀ ਦੁਕਾਨ ਖੁੱਲਦੀ ਆ।
ਬਈ ਹੁਣ ਭੀਖ ਭੁੱਖ ਜਾਂ ਮੰਗਦਾ ਤਾਂ ਨਹੀਂ ਦਿਖਿਆ?
ਹਾਂਜੀ ਹਾਂਜੀ, ਨਹੀਂ ਨਹੀਂ, ਹੁਣ ਨਹੀਂ ਆ। ਇੱਕ ਬਾਬਾ ਜੀ ਇੱਥੇ ਨਾ
ਨਹੀਂ, ਭੀਖ ਵਾਲੇ ਬਹੁਤ ਘਟ ਗਏ।
ਇੱਕ ਬਹੁਤ ਜ਼ਿਆਦਾ ਜੀ
ਖੁਸਰੇ ਬਹੁਤ ਆਉਂਦੇ ਆ, ਬਾਬੇ ਬਹੁਤ ਆ, ਉਹ ਵੀ ਹੱਲ ਕਰੋ।
ਉਹ ਉਹ ਆਪਾਂ ਪੂਰੀ ਰੈੱਡ ਲਾਈਟਾਂ ਤੇ ਵੀ ਸ਼ੁਰੂ ਕਰਨੀ, ਉਹ ਸਾਡੀ ਸਰਕਾਰ ਨਾਲ ਗੱਲ ਚੱਲ ਰਹੀ ਹੈ, ਕਿਉਂਕਿ ਉਹ ਸਾਨੂੰ ਜਾਂ ਤਾਂ ਸਰਕਾਰ ਦਾ ਸਹਿਯੋਗ ਚਾਹੀਦਾ ਜਾਂ ਮਹੰਤਾਂ ਦਾ, ਕਿਉਂਕਿ ਨਕਲੀ ਮਹੰਤ ਨੇ ਬਣੇ ਹੋਏ ਉਹ।
ਨਕਲੀ ਸਾਰੇ। ਹੁਣੇ
ਹਾਂ
ਨਹੀਂ, ਨਕਲੀ ਹੁਣ ਅਸਲੀ
ਤੁਸੀਂ ਇੱਥੇ ਆਓ, ਇੱਕ ਸਭ ਤੋਂ ਵੱਡੀ ਗੱਲ, ਦਸ ਵੀਹ ਲੈਣੇ ਨਹੀਂ ਉਹਨਾਂ ਨੇ,
ਨਾ,
ਦੱਸਾਂ।
ਘੱਟੋ ਘੱਟ ਸੌ, ਦੋ ਸੌ, ਪੰਜ ਸੌ।
ਉਹ ਉਹ ਇਹ ਤੋਂ ਵੀ ਵੱਡਾ ਮੁੱਦਾ, ਇਹ ਤਾਂ ਹਜੇ ਫੇਰ ਚੱਲ ਕੱਪੜੇ ਕੁੱਪੜੇ ਖਿੱਚ ਲੈਂਦੇ ਨੇ, ਉਹ ਤਾਂ ਬੰਦੇ ਦਾ ਜਲੂਸ ਕੱਢਦੇ ਨੇ।
ਹਾਂ ਬਿਲਕੁਲ ਬਿਲਕੁਲ, ਜਲੂਸ ਕੱਢਦੇ ਆ।
ਜਲੂਸ ਨਾਲੇ ਜਿੱਥੇ ਮਰਜ਼ੀ ਮੰਗਣ, ਇਸ ਏਰੀਏ 'ਚ ਨਹੀਂ ਚਾਹੀਦੇ ਉਹ।
ਉਹ ਅਸੀਂ ਪੂਰੇ ਪੰਜਾਬ 'ਚ ਚਲਾਉਣੀ ਹੈ।
ਬੜੇ ਬੜੇ ਲੋਕੀ ਦੂਰੋਂ
ਨਹੀਂ ਸਾਰੇ
ਇੱਥੇ ਨਾ ਲੋਕੀ ਇੰਨਾ ਕੁ ਦੁਖੀ
ਆਉਂਦੇ ਆ।
ਵੀਰੇ, ਮਹਾਰਾਜ ਦੀ ਕਿਰਪਾ ਨਾਲ ਪੂਰੇ ਪੰਜਾਬ 'ਚ ਹੀ ਉਹ ਵੀ ਖਤਮ ਹੋ ਜਾਣੇ ਆ ਛੇਤੀ।
ਹੋ ਕੇ ਜਾਂਦੇ ਆ,
ਉਹ
ਇੰਨੇ ਕੁ ਲੋਕੀ ਦੁਖੀ ਹੋ ਕੇ ਜਾਂਦੇ, ਕਹਿੰਦੇ ਗੁਰੂ ਘਰ ਮੱਥਾ ਟੇਕਣਾ ਹੈ ਤੇ ਕੱਪੜਾ ਖਿੱਚ ਖਿੱਚ ਕੇ ਉਹਨਾਂ ਕੋਲ ਪੈਸੇ ਲੈਂਦੇ ਆ।
ਵੀਡੀਓ ਵਾਇਰਲ ਹੋ ਰਹੀ ਹੈ, ਪਰਿਵਾਰ ਮੋਹਾਲੀ ਉਹ ਡੈਥ ਹੋਈ ਵੀ ਆ, ਉਹਦੇ ਕਹਿ ਰਹੇ ਨੇ ਪੈਸੇ ਦਿਓ, ਮਿੰਨਤਾਂ ਕਰਦੇ ਨੇ
ਇੱਕ ਸਭ
ਤੁਸੀਂ
ਉਹਨਾਂ ਦੀ
ਤੋਂ ਵੱਡੀ ਗੱਲ,
ਸ਼ਾਮੀ ਪੰਜ ਛੇ ਵਜੇ ਤੋਂ ਬਾਅਦ ਜਿਸਲੇ ਮਰਜ਼ੀ ਆਇਓ, ਇੱਥੇ ਘੱਟੋ ਘੱਟ ਲੈਣ ਲੱਗੀ ਹੋਊਗੀ ਬਾਬਿਆਂ ਦੀ।
ਭਰਿਆ ਹੁੰਦਾ ਮੇਲਾ, ਲੈਣਾ ਭਰਿਆ, ਸੱਤ ਅੱਠ ਜਣੇ ਹੋਣਗੇ।
ਉਹਨਾਂ ਦੀਆਂ
ਫੇਰ ਵੇਖੋ ਇਹ ਨਹੀਂ ਉਹਨੇ ਕਹਿਣਾ ਤੁਹਾਡੀ ਤੁਸੀਂ ਨਾ ਤੁਹਾਡੀ ਜੋੜੀ ਸਲਾਮਤ ਰਵੇ। ਉਹ ਕਹਿੰਦੀ ਮੇਰੀ ਅਹ, ਭੈਣ ਭਰਾ ਅਸੀਂ, ਕੋਈ ਮਾਂ ਪੁੱਤ ਆ, ਉਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ,
ਭੈਣ ਭਰਾ ਹੁੰਦੇ ਨੇ। ਹਾਂ
ਕਿਸੇ ਨੇ ਦਸ ਰੁਪਏ ਦੇ ਤੇ ਵੀਹ ਰੁਪਏ ਦੇ ਤੇ, ਉਹਦਾ ਪਿੱਛਾ ਨਹੀਂ ਛੱਡਣਾ। ਸੌ ਰੁਪਇਆ, ਪੰਜ ਸੌ ਰੁਪਏ ਲੈ ਕੇ ਛੱਡਣਾ।
ਅੱਛਾ,
ਫਿਰ ਲੈ ਕੇ ਛੱਡਣਾ, ਉਸ ਤਰ੍ਹਾਂ ਨਹੀਂ ਛੱਡਣਾ ਇਹਨਾਂ ਨੇ।
ਕੋਈ ਨੀ ਕਰਦੇ ਆ, ਉਹ ਵੀ ਸ਼ੁਰੂ ਕਰਾਂਗੇ ਵੀਰੇ ਜ਼ਰੂਰ, ਗੁਰੂ ਮਹਾਰਾਜ ਕਿਰਪਾ ਕਰਨ।
ਕੋਈ ਨੀ, ਤੁਹਾਡਾ ਨੰਬਰ ਲਿਖਿਆ ਵਾ।
ਹਾਂਜੀ ਹਾਂਜੀ, ਧੰਨਵਾਦ ਜੀ।